ਮੰਦਿਰ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਜੀ ਚੌਂਕਰ ਮੋਦਿਉੜੀ ਵਿਖੇ ਮਹੰਤ ਸ਼੍ਰੀ ਅਨੰਤ ਦਾਸ ਜੀ ਦੀ ਅਗਵਾਈ ਵਿੱਚ ਸੰਗਰਾਂਦ ਦਾ ਉਤਸਵ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤ ਨੇ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਲੰਗਰ ਅਤੁੱਟ ਵਰਤਾਏ ਗਏ। ਭਜਨ ਮੰਡਲੀਆਂ ਵੱਲੋਂ ਬਾਬਾ ਲਾਲ ਦਿਆਲ ਜੀ ਦਾ ਗੁਣਗਾਨ ਕੀਤਾ ਗਿਆ।
दीनों के दीन दयाल हो, भजो राधे गोविंदा। दीनों के दीन दयाल हो, भजो राधे गोविंदा। मुरली मनोहर घनश्याम हो, भजो ਰਾਧੇ ਗੋਵਿੰਦਾ। ਮੁਰਲੀ ਮਨੋਹਰ ਘਨਸ਼ਾਮ ਹੋ, ਭਜੋ ਰਾਧੇ ਗੋਵਿੰਦਾ। ਦੀਨੋਂ ਕੇ ਦੀਨ ਦਇਆਲ।